ਸਤਿ ਸ਼੍ਰੀ ਅਕਾਲ ਜੀ, bhullar TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਬੀਬੀਆਂ ਪਹੁੰਚੀਆਂ ਨੇ ਮੇਲੇ ਤੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਕਿੱਥੋਂ ਆਏ ਹੋ?
ਮਾਛੀ ਵਾਲਿਓ।
ਅੱਛਾ, ਬੱਚੇ ਤੁਹਾਡੇ ਵੇਖਿਆ ਬਹੁਤ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੇ ਹੋ ਤੇ ਅ, ਘਰੇ ਵੀ ਆਹੀ ਕੰਮ ਕਰਦੇ ਆ ਜਾਂ ਅ, ਗੁਰੂ ਦੇ ਨਾਲ ਹੀ ਇਹਨਾਂ ਦੀ ਸ਼ਰਧਾ ਹੈ?
ਨਹੀਂ ਜੀ, ਘਰੇ ਤਾਂ ਨਹੀਂ ਅਸੀਂ ਕਰਦੇ, ਅਸੀਂ ਤਾਂ ਬਾਹਰ ਆਣ ਕੇ ਹੀ ਸੇਵਾ ਕਰਦੇ ਹਾਂ।
ਘਰੇ ਨਹੀਂ ਕਰਦੇ?
ਘਰ ਤੋਂ ਵਿਹਲੇ ਬੈਠੇ ਰਹਿੰਦੇ।
ਕਿਹੜਾ ਮੁੰਡਾ ਇਹਨਾਂ ਚੋਂ ਤੁਹਾਡਾ?
ਮੇਰਾ ਮੁੰਡਾ ਬਾਹਰ ਗਿਆ ਜੇ। ਹਾਂਜੀ।
ਤੇ ਤੁਸੀਂ ਦੂਜਿਆਂ ਨੂੰ ਨਿੰਦਦਾ ਵਿਚਾਰਿਆਂ ਨੂੰ।
ਸਾਡੇ ਮੁੰਡੇ ਸਾਰੇ ਹੀ ਆਪਣੇ ਨੇ। ਹਾਂਜੀ, ਆਪਣੇ।
ਕੱਲ- ਕਿ- ਕ- ਜ- ਮੈਂ ਦੇਖਿਆ ਵੀ ਮਾਝੇ ਦੇ ਜਿਹੜੇ ਲੋਕ ਆ ਉਹਨਾਂ ਦੀ ਬਾਬੇ ਬੁੱਢੇ ਸਾਹਿਬ ਤੇ ਬੜੀ ਸ਼ਰਧਾ ਆ।
ਬਾਬੇ ਬੁੱਢੇ ਸਾਹਿਬ ਦੀ ਸ਼ਕਤੀ ਬੜੀ ਆ, ਬਹੁਤ ਸ਼ਕਤੀ ਆ, ਬਹੁਤ ਸ਼ਕਤੀ ਆ ਬਾਬੇ ਬੁੱਢੇ ਸਾਹਿਬ ਦੀ। ਉਹ ਸਭ ਕੁਝ ਦਿੰਦੇ ਆ ਜੋ ਮੰਗੀਏ।
ਜਦੋਂ ਵੀ ਕਹਿੰਦੇ ਨਵੀਂ ਕੋਈ ਨੂੰਹ ਆਉਂਦੀ ਆ ਤੁਹਾਡੇ ਘਰਾਂ 'ਚ, ਤੁਸੀਂ ਇੱਥੇ ਹੀ ਲੈ ਕੇ ਆਉਂਦੇ ਹੋ?
ਹਾਂ, ਲਾ ਕੇ ਆਉਂਦੇ ਆ, ਲਾ ਕੇ ਆਉਂਦੇ।
ਉਹਦਾ ਕੀ ਕਾਰਨ ਹੈ ਜੀ, ਕਿਹੜੀ ਸੁੱਖਣਾ ਸੁੱਖਦੇ ਹੋ ਇੱਥੇ?
ਜਿਹੜੇ ਸੁੱਖਣਾ ਸੁੱਖੀਏ ਉਹ ਮਹਾਰਾਜ ਪੂਰੀ ਕਰਦੇ ਆ। ਹਾਂਜੀ।
ਭੈਣ ਜੀ, ਕੀ ਇਤਿਹਾਸ ਕੀ ਹੈ ਇਸ ਜਗ੍ਹਾ ਦਾ? ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਜੁੜੀ ਹੋਈ ਇਹ ਜਗ੍ਹਾ ਹੈ।
ਸਮਾਧਾਂ ਨਾ ਬਾਬਾ ਬੁੱਢਾ ਸਾਹਿਬ।
ਬੁੱਢਾ ਸਾਹਿਬ ਦੀ ਸਮਾਧ।
ਹਾਂ ਦਾ ਸਮਾਧ, ਹਾਂਜੀ।
ਇਹਦਾ ਕੀ ਕਾਰਨ ਹੈ ਕਿ ਬੜੇ ਬੜੇ ਲੋਕ ਇਸ ਸ਼ਰਧਾ ਦੇ ਵਿੱਚ ਨੇ, ਬਾਬਾ ਬੁੱਢਾ ਸਾਹਿਬ ਨੂੰ ਬੜਾ ਮੰਨਦੇ?
ਪੁੱਤਰਾਂ ਵਾਲਿਆਂ ਨੂੰ ਪੁੱਤਰ ਮਿਲਦੇ ਆ, ਵੀਜ਼ੇ ਵਾਲਿਆਂ ਨੂੰ ਵੀਜ਼ੇ ਮਿਲਦੇ ਆ। ਹਰ ਇੱਕ ਚੀਜ਼ ਹੀ ਕਿ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਹਰ ਸ਼ਰਧਾ ਨਾਲ ਕੋਈ ਆਏ ਤੇ ਪੂਰੀ ਹੋਏ ਹੁੰਦੀ ਹੈ ਮਾਂ ਕੰਮ।
ਤੁਹਾਡਾ ਬੱਚਾ ਵੀ ਇਹਨਾਂ 'ਚ ਹੈ?
ਹਾਂਜੀ, ਮੇਰਾ ਜੋਧਵੀਰ ਬੱਚਾ।
ਇੱਕ ਗੱਲ ਮੈਂ ਮਾਵਾਂ ਨੂੰ ਜ਼ਰੂਰ ਵਧਾਈ ਵੀ ਦੇਣਾ ਚਾਹੁੰਦੀ ਆ ਕਿ ਤੁਸੀਂ ਕੇਸ ਹੈ ਜਿਹੜੇ ਤੇ ਪੱਗਾਂ ਸਾਂਭ ਕੇ ਰੱਖੀਆਂ ਹੋਈਆਂ, ਇਹਨਾਂ ਦੇ ਆਪ ਦਾ ਹੀ ਸ਼ੌਂਕ ਹੁੰਦਾ ਜਾਂ ਬਚਪਨ ਤੋਂ ਹੀ ਤੁਸੀਂ ਜੂੜਾ ਰੱਖ ਦਿੰਦੇ?
ਤੋਂ ਰੱਖਿਆ ਜੂੜਾ, ਹਾਂ, ਬਚਪਨ ਤੋਂ ਹੀ।
ਇਹ ਇਹ- ਇਹ ਸਖਤ ਹਦਾਇਤ ਦਿੱਤੀ ਜਾਂਦੀ ਹੈ ਵੀ ਇਹ ਨਹੀਂ ਕਟਾਉਣਾ?
ਹਾਂ, ਸਖਤ ਹਦਾਇਤ ਦਿੱਤੀ ਵੀ ਨਹੀਂ ਕਟਾਉਣਾ। ਮਾਲਕ ਜਿੰਨਾ ਚਿਰ ਕਿਰਪਾ ਰੱਖੇਗਾ, ਉਹਦੀ ਕਿਰਪਾ ਰਹੇਗੀ ਤੇ ਕੁਛ ਵੀ ਵਧੀਆ ਹੀ ਹੋਏਗਾ ਸਾਰਾ ਕੁਝ।
ਫਿਰ ਵੀ ਕਿਤੇ ਨਾ ਕਿਤੇ ਤੁਹਾਡੇ ਏਰੀਏ 'ਚ ਸਿੱਖੀ ਹੈ ਜਿਹੜੀ ਉਹ ਬਰਕਰਾਰ ਹੈ, ਉਹਦਾ ਕੀ ਕਰਨਾ? ਸਾਖੀਆਂ ਸੁਣਦੇ ਆ?
ਸਾ ਹਾਂ, ਬਹੁਤ ਵਧੀਆ।
ਸਾਖੀਆਂ?
ਹਾਂਜੀ, ਸਾਡੇ ਕਥਾਵਾਚਕ ਮੇਰਾ ਜਠੀਆ ਹੈ ਕੁਲਵਿੰਦਰ ਸਿੰਘ, ਬਾਬੇ ਬੁੱਢੇ ਸਾਹਿਬ ਉਹਨਾਂ ਦੀ ਮਤਲਬ ਡਿਊਟੀ ਆ। ਹੁਣ ਇਹ ਵਕਤ ਹੱਡ ਗ੍ਰੰਥੀ ਬਣ ਚੁੱਕੇ ਨੇ। ਹਾਂਜੀ।
ਮਾਤਾ ਜੀ, ਇਹੀ ਸਵਾਲ ਤੁਹਾਡੇ ਕੋਲੋਂ ਪੁੱਛਣਾ ਚਾਹੂੰਗੀ, ਤੁਹਾਡੇ ਇੱਥੇ ਮੁੰਡਿਆਂ ਦੇ ਸਿਰਾਂ ਤੇ ਪੱਗਾਂ ਬਰਕਰਾਰ ਨੇ, ਕੇਸ ਬਰਕਰਾਰ ਨੇ, ਇਹ ਸਿੱਖਿਆ ਜਿਹੜੀ ਉਹ ਘਰੋਂ ਮਾਂ-ਪਿਓ ਤੋਂ ਹੀ ਮਿਲਦੀ ਹੈ, ਹਦਾਇਤ ਕੀ ਦਿੰਦੇ ਹੋ ਬੱਚਿਆਂ ਨੂੰ?
ਬੱਚਿਆਂ ਨੂੰ ਹੀ ਵਧੀਆ ਹਦਾਇਤ ਦਿੰਦੇ, ਸਿੱਖੀ ਦੇ ਕਾਮਯਾਬ ਰਹਿਣ ਬੱਚੇ, ਮਹਾਰਾਜ ਦੇ ਲੜ ਲੱਗੇ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ। ਬਾਬਾ ਬੁੱਢਾ ਸਾਹਿਬ ਇਹ ਸੇਵਾ ਆਪਣੀ ਸ਼ਰਧਾ ਨਾਲ ਪੂਰੀ ਕਰਦੇ।
ਇਹਨਾਂ ਦੇ ਜਨਮ ਤੋਂ ਹੀ ਕੇਸ ਰੱਖੇ ਹੋਏ ਆ ਸਾਰੇ ਬੱਚਿਆਂ ਦੇ?
ਹਾਂਜੀ, ਜਨਮ ਤੋਂ ਹੀ ਰੱਖੇ ਨੇ।
ਤੇ ਕੀ ਕਹਿੰਦੇ ਹੋ ਵੀ ਕਦੇ ਕਟਾਉਣੇ ਨਹੀਂ ਜਾਂ ਇਸ ਇਹ ਚੀਜ਼ਾਂ ਤੁਸੀਂ ਸਿਖਾਉਂਦੇ ਹੋ?
ਹਾਂਜੀ ਹਾਂਜੀ।
ਸਾਖੀਆਂ ਸੁਣਾਈਆਂ ਜਾਂਦੀਆਂ ਬੱਚਿਆਂ ਨੂੰ?
ਹਾਂਜੀ, ਬੱਚੇ ਆਪ ਫਿਰਦੇ ਤੁਰਦੇ, ਇਹਨਾਂ ਨੂੰ ਸਾਰਾ ਪਤਾ ਗੁਰੂ ਬਾਰੇ। ਹਾਂਜੀ ਹਾਂਜੀ, ਸਾਰਾ ਪਤਾ।
ਅਹ ਮਾਤਾ, ਕੋਈ ਹੈ ਐਦਾਂ ਹੋਇਆ ਵੀ ਕਦੇ ਜਿਵੇਂ ਜਵਾਕ ਹੁੰਦਾ ਟੀਨੇਜਰ ਜੀ ਹੋ ਜਾਂਦਾ ਜਦੋਂ ਬਾਰਾਂ ਤੇਰਾਂ ਸਾਲਾਂ ਦਾ, ਉਦੋਂ ਕਈ ਵਾਰ ਬਾਹਰ ਸਕੂਲੋਂ ਵੇਖਦਾ ਤੇ ਕਹਿ ਦਿੰਦਾ ਕਿ ਮੈਂ ਤਾਂ ਕੇਸ ਕਟਾਉਣੇ ਆ, ਵਾਲ ਰੱਖਣੇ ਆ, ਜੈਲ ਲਾਇਆ ਕਰੂੰਗਾ, ਤੇ ਅਹ, ਕ- ਕਦੇ ਹੋਇਆ ਐਦਾਂ?
ਨਹੀਂ, ਸਾਡੇ ਬੱਚਿਆਂ ਨੂੰ ਨਹੀਂ ਹੈਗਾ। ਨਹੀਂ, ਸਾਡੇ ਬੱਚੇ ਨਹੀਂ।
ਅੱਛਾ, ਭਾਵਨਾ ਦਾ ਕਿਵੇਂ ਲੰਗਰ ਪ੍ਰਸ਼ਾਦਾ ਸਾਰਾ ਆਪ ਤਿਆਰ ਕਰਦੇ ਆ?
ਹਾਂਜੀ, ਆਪ ਕਰਦੇ, ਬਹੁਤ ਸ਼ਰਧਾ ਨਾਲ ਲੰਗਰ ਲਾਉਂਦੇ ਬੱਚੇ। ਹਾਂਜੀ, ਬਹੁਤ ਸ਼ਰਧਾ ਸ਼ਰਧਾ।
ਤੁਹਾਨੂੰ ਵੀ ਅੱਜ ਇਹ ਲੈ ਕੇ ਆਏ ਆ, ਤੁਹਾਡਾ ਵੀ ਲਾਈ ਆ ਡਿਊਟੀ ਕੋਈ?
ਹਾਂਜੀ ਹਾਂਜੀ।
ਕੀ ਡਿਊਟੀ ਲਾਈ ਹੈ ਤੁਹਾਡੀ?
ਅਸੀਂ ਭਾਂਡੇ ਦੀ ਬਰਤਨਾਂ ਦੀ ਸੇਵਾ ਕਰਨ ਦਾ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।